ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਇੱਕ ਪੀੜਿਤ ਔਰਤ ਦੇ ਹੱਕ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਔਰਤ ਨੇ ਦੋਸ਼ ਲਗਾਇਆ ਕਿ ਉਸ ਦਾ 5 ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਹਨਾਂ ਦੀ 3 ਸਾਲ ਦੀ ਧੀ ਵੀ ਹੈ, ਪਰ ਉਸ ਦਾ ਪਤੀ ਪਿਛਲੇ ਕੁਝ ਦਿਨਾਂ ਤੋਂ ਘਰ ਹੀ ਨਹੀਂ ਲੌਟਿਆ। ਪਰਿਵਾਰ ਵੱਲੋਂ ਖੋਜ ਕਰਨ ਉਪਰੰਤ ਪਤਾ ਲੱਗਾ ਕਿ ਉਸ ਦਾ ਪਤੀ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਚੁੱਕਿਆ ਹੈ। ਔਰਤ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਤੇ ਅੱਜ ਐਸਐਸਪੀ ਦਫ਼ਤਰ ਦਿਹਾਤੀ ਪੁੱਜੇ ਹੋ, ਕੀ ਕਾਰਨ ਕੀ ਹੈ?
ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ। ਸ਼ੁੱਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ, 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁੱਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ, ਲੱਭਦਾ ਨਹੀਂ ਪਿਆ, ਫੋਨ ਵਗੈਰਾ ਵੀ ਸੁੱਚ ਬੰਦ ਆਉਣ ਡਿਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
5 ਸਾਲ ਹੋ ਗਏ ਜੋ।
ਘਰਦਿਆਂ ਦੀ ਸਹਿਮਤੀ ਨਾਲ ਹੋਇਆ ਸੀ ਤੁਹਾਡਾ?
ਨਹੀਂ, ਕੋਰਟ ਮੈਰਿਜ ਹੋਈ ਜੋ।
ਅੱਛਾ।
ਹਾਂਜੀ।
ਤੁਹਾਡੇ ਨਾਲ ਵੀ ਲਵ ਮੈਰਿਜ ਕੀਤੀ?
ਹਾਂਜੀ, ਲਵ ਮੈਰਿਜ ਕੀਤੀ।
ਤੇ ਹੁਣ ਕਿੰਨਾ ਕਰਨ ਡਿਆ, ਉਹਨਾਂ ਵੀ ਲਵ ਮੈਰਿਜ?
ਹਾਂਜੀ, ਉਹਨਾਂ ਵੀ ਲਵ ਮੈਰਿਜ।
ਕੌਣ ਹੈ ਉਹ, ਪਿੰਡ ਦੀ ਹੈ?
ਨਹੀਂ, ਪਿੰਡ ਦੀ ਨਹੀਂ, ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਆ ਕਿੱਥੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ, ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ।
ਤੁਹਾਨੂੰ ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੁਛ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ।
ਕੋਈ ਡਿਵੋਰਸ ਨਹੀਂ ਦਿੱਤਾ?
ਕੁਛ ਨਹੀਂ ਹੈਗਾ, ਮੈਂ ਘਰ ਵਿੱਚ ਸ਼ਾਮਿਲ ਹੈਗੀ ਆ, ਸੱਸ ਸਹੁਰਾ ਮੇਰੇ ਨਾਲ ਸਹਿਮਤ ਹੈਗੇ ਨੇ।
ਤੁਹਾਡੇ ਨਾਲ ਹੀ ਰਹਿੰਦੇ ਨੇ?
ਹਾਂਜੀ, ਨਾਲ ਹੀ ਹਾਂਜੀ।
ਉਹਨਾਂ ਦੇ ਘਰ ਰਹਿੰਦੇ? ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦਾ ਵਿਆਹ ਹੋ ਗਿਆ?
ਮੈਨੂੰ ਕਿਸੇ ਨੇ ਦੱਸਿਆ, ਮੈਂ ਉੱਥੇ ਜਾ ਕੇ ਪਤਾ ਕੀਤਾ, ਫਿਰ ਉਹਨਾਂ ਦੇ ਆਧਾਰ ਕਾਰਡ, ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੀ।
ਘਰੋਂ ਗਾਇਬ ਨੇ?
ਹਾਂਜੀ, ਹਫਤਾ ਹੋ ਜਾਣਾ ਜੋ ਕੱਲ, 8 ਦਿਨ, ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ।
ਮੰਗ ਕੀ ਕਰਦੇ ਹੋ?
ਇਨਸਾਫ ਦਿਵਾਇਆ ਜਾਵੇ ਮੈਨੂੰ ਤੇ ਮੇਰੀ ਬੇਟੀ ਨੂੰ।
ਕਿੰਨੇ ਸਾਲ ਦੀ ਬੇਟੀ?
3 ਸਾਲ ਦੀ ਬੇਟੀ ਜੋ।
5 ਸਾਲ ਹੋ ਗਏ ਵਿਆਹ ਨੂੰ?
ਹਾਂਜੀ।
ਕੋਰਟ ਮੈਰਿਜ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ?
ਹੁਣ ਜਿਹੜਾ ਕਰਵਾਇਆ, ਹਾਂਜੀ, ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ।
ਤੁਹਾਡਾ ਵਿਆਹ ਕਿਉਂ ਹੋਇਆ, ਕਿੱਥੇ ਸੀ?
ਬੋੜੀ ਸਾਹਿਬ ਹੋਇਆ ਸੀਗਾ ਗੁਰਦੁਆਰੇ 'ਚ। ਹਾਂਜੀ, ਗੁਰਦੁਆਰੇ ਵਿੱਚ ਲਾਵਾਂ ਹੋਈਆਂ ਸੀ ਜੋ।
ਹੁਣ ਘਰ ਦੇ ਕਿਹੜੇ ਮੁੰਡੇ ਦੇ ਘਰ ਦੇ, ਉਹ ਤੁਹਾਡੇ ਨਾਲ ਰਹਿ ਰਹੇ?
ਨਾਨੀ ਨਾਨਾ ਵਾ, ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ। ਸੱਸ ਸਹੁਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ। ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ। ਹਾਂਜੀ।
ਹੁਣ ਮਜਬੂਰਨ ਜਥੇਬੰਦੀ ਕੋਲ ਪੁੱਜੇ?
ਹਾਂਜੀ, ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜੋ ਨਾ ਕਹਿਣ ਯੋਗ ਆ। ਵੇਖੋ, ਜੋ 5 ਸਾਲ ਜਿਸ ਦੀ ਸ਼ਾਦੀ ਨੂੰ ਹੋ ਗਏ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ, ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹਿਲ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ, ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਲ ਅੰਮ੍ਰਿਤਸਰ ਕੋਲੋਂ ਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹਿਬ ਦੇ ਕੋਲ, ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਹੈ, ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਹੈ।
ਨਾ ਜੀ, ਕਿੰਨਾ ਚਿਰ ਹੋ ਗਿਆ ਸੀਗਾ ਵਿਆਹ ਨੂੰ?
ਵੇਖੋ ਜੀ, ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬਨ।
ਤੇ ਬੇਟਾ ਵੀ, ਬੇਟੀ ਵੀ ਹੈ ਇੱਕ?
ਹਾਂਜੀ, ਇੱਕ ਬੱਚਾ ਵੀ ਹੈ ਜੀ।
ਕੀ ਕਾਰਨ ਕੀ ਲੱਗਦਾ ਨਾ ਜੀ, ਉਹਨੇ ਘਰ ਰੱਖ ਕੇ ਇੱਕ ਪਰਾਈ ਔਰਤ ਨੂੰ ਫਿਰ ਐਦਾਂ ਕਰਨਾ, ਖੁਦ ਇੱਕ ਬੱਚੀ ਵੀ ਹੋ ਗਈ ਤੇ ਫਿਰ ਕੀ?
ਹਾਂਜੀ, ਵੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਹੈ, ਬਹੁਤ ਹੀ ਉਹਨੇ ਗਲਤ ਕੰਮ ਕੀਤਾ ਹੈ। ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀਜ਼ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ, ਕਿਤੇ ਸਾਈਡ ਤੇ ਰੱਖ ਰਿਹਾ ਹੈ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗੁੰਮਰਾਹ ਕਰ ਰਿਹਾ ਹੈ। ਇਹਨਾਂ ਨੂੰ ਅੱਜ ਤੱਕ ਨਹੀਂ ਪਤਾ। ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਮਿਲੇ ਆ, ਜਿਸ ਵਿੱਚ ਇੱਕ ਗੁਰਦੁਆਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ, ਔਰ ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਨੂੰ ਪ੍ਰੂਫ ਮਿਲੇ ਨੇ।
ਹੁਣ ਮੰਗ ਕੀ ਕਰਦੇ?
ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ।
5 ਸਾਲ।
ਅੱਛਾ।
ਹਾਂਜੀ, 3 ਸਾਲਾਂ ਦੀ ਬੇਟੀ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਨੂੰ?
ਪੁਲਿਸ ਨੂੰ ਆਈ ਸਾਡਾ ਇਨਸਾਫ ਨਿਬੜ ਜਾਵੇ ਕੁਛ।
ਅੱਛਾ।
ਹਾਂਜੀ।
ਤੁਹਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ?
ਨਾ, ਤਲਾਕ ਨਹੀਂ ਜੀ ਦਿੱਤਾ।
ਹੁਣ ਕੁੜੀ ਕਿੱਥੇ ਰਹਿੰਦੀ ਪਈ ਹੈ?
ਕੁੜੀ ਸਹੁਰੇ ਘਰ ਰਹਿੰਦੀ ਜੀ।
ਠੀਕ।